ਮੋਦੀ ਸਰਕਾਰ ਦਾ ਆਮ ਬਜਟ ਕੱਲ ਪੇਸ਼ ਹੋਣ ਜਾ ਰਿਹਾ ਹੈ। ਆਮ ਲੋਕ ਇਸ ਤੋਂ ਕੀ ਉਮੀਦ ਰੱਖਦੇ ਨੇ, ਇਸ ਦੇ ਬਾਰੇ ਸਾਡੇ ਸਹਿਯੋਗੀ ਰੋਹਿਤ ਗੁਪਤਾ ਦੀ ਗੁਰਦਾਸਪੁਰ ਦੇ ਨਾਗਰਿਕਾਂ ਦੇ ਨਾਲ ਵਿਸ਼ੇਸ਼ ਗੱਲਬਾਤ ਹੋਈ ਹੈ।
ਪਾਰਲੀਮੈਂਟ ਵਿੱਚ ਬਜਟ ਸੈਸ਼ਨ ਸ਼ੁਰੂ ਹੋ ਚੁੱਕਿਆ ਤੇ ਅ, ਵਿੱਤ ਮੰਤਰੀ ਸੀਤਾਰਮਨ, ਨਿਰਮਲਾ ਸੀਤਾਰਮਨ ਜਿਹੜੇ ਨੇ ਆਪਣਾ ਅੱਠਵਾਂ ਬਜਟ ਪੇਸ਼ ਕਰਨ ਜਾ ਰਹੇ ਨੇ। ਉਮੀਦ ਹੈ ਕਿ ਇਸ ਵਾਰ ਕੁਝ ਵੱਖਰਾ ਦੇ ਕੇ ਜਾਣਗੇ। ਇਸ ਵੇਲੇ ਅਸੀਂ ਖੜੇ ਹਾਂ ਗੁਰਦਾਸਪੁਰ ਦੇ ਮੇਨ ਪਾਰਕ ਵਿੱਚ, ਫਿਸ਼ ਪਾਰਕ ਹੈ, ਜਿੱਥੇ ਕੁਝ ਲੋਕ ਸਾਡੇ ਨਾਲ ਮੌਜੂਦ ਨੇ। ਵਪਾਰ ਮੰਡਲ ਦੇ ਪ੍ਰਧਾਨ ਦਰਸ਼ਨ ਮਹਾਜਨ ਜੀ, ਕੀ ਸੋਚਦੇ ਹੋ ਬਜਟ ਤੋਂ ਕੀ ਉਮੀਦ ਹੈ ਇਸ ਵਾਰ?
ਮੈਂ ਵਪਾਰ ਮੰਡਲ ਗੁਰਦਾਸਪੁਰ ਦਾ ਪ੍ਰਧਾਨ ਹਾਂ ਔਰ ਮੈਂ ਇੱਕ ਉਮੀਦ ਕਰਦਾ ਕਿ ਇਸ ਬਜਟ ਦੇ ਵਿੱਚੋਂ ਕਿ ਵਪਾਰੀਆਂ ਲਈ ਕੋਈ ਖਾਸ ਹੋਵੇਗਾ। ਮੈਂ ਸਭ ਤੋਂ ਪਹਿਲਾਂ ਮੰਗ ਕਰਦਾ ਕਿ ਜਿਹੜੇ ਇਨਕਮ ਟੈਕਸ ਦੀ ਸਲੈਬ ਜਿਹੜੀ ਤਿੰਨ ਲੱਖ ਤੋਂ ਵਧਾ ਕੇ ਪੰਜ ਲੱਖ ਰੁਪਏ ਦੀ ਛੂਟ ਕੀਤੀ ਜਾਵੇ, ਤਾਂ ਜੋ ਪਿਛਲੇ ਕਾਫੀ ਬਜਟਾਂ ਤੋਂ ਸਾਨੂੰ ਉਮੀਦ ਹੈ ਪਰ ਉਹ ਨਹੀਂ ਹੋਇਆ। ਸੈਕੰਡਲੀ, ਮੈਂ ਜੀਐਸਟੀ ਦੀ ਮੰਗ ਕਰਦਾ ਕਿ ਜੀਐਸਟੀ ਦੇ ਰੇਟ ਜਿਹੜੇ ਉਹ ਘਟਾਏ ਜਾਣ, ਅਠਾਈ ਪਰਸੈਂਟ ਤੋਂ ਘਟਾ ਕੇ ਅਠਾਰਾਂ ਪਰਸੈਂਟ ਤੋਂ ਬਾਰਾਂ ਤੋਂ ਘਟਾ ਕੇ ਪੰਜ ਪਰਸੈਂਟ ਕੀਤਾ, ਤਾਂ ਜੋ ਮਹਿੰਗਾਈ ਤੋਂ ਰਾਹਤ ਪਾਈ ਜਾ ਸਕੇ। ਔਰ ਮੈਂ ਵਪਾਰੀਆਂ ਦੀ, ਜਿਹੜੇ ਮਿਡਲ ਕਲਾਸ ਦੇ ਵਪਾਰੀ ਲੋਕ ਨੇ, ਉਹਨਾਂ ਵਾਸਤੇ, ਭਰਾਵਾਂ ਵਾਸਤੇ ਮੈਂ ਸਸਤੇ ਵਿਆਜ ਤੇ ਉਹਨਾਂ ਵਾਸਤੇ ਲੋਨ ਜਾਂ ਉਹ ਆਪਣਾ ਘਰ ਬਣਾ ਸਕਣ, ਕੋਈ ਐਸੀ ਪ੍ਰੋਵੀਜ਼ਨ ਨਹੀਂ ਹੈਗੀ। ਔਰ ਮੈਂ ਇੱਕ ਗੱਲ ਹੋਰ ਕਹਾਂਗਾ ਕਿ ਵਨ ਨੇਸ਼ਨ ਵਨ ਟੈਕਸ ਦੇ ਤਹਿਤ ਜਿਹੜੀਆਂ ਨੇ ਸਾਨੂੰ ਜਿੱਦਾਂ ਪੈਟਰੋਲ ਹੈ, ਜਦੋਂ ਆਪਾਂ ਵਨ ਨੇਸ਼ਨ ਵਨ ਟੈਕਸ ਦੀ ਹੀ ਗੱਲ ਕਰਦੇ ਹਾਂ ਤੇ ਉਹਦੇ ਚ ਪੈਟਰੋਲ ਜਿਹੜਾ ਐਕਸਟਰਾ ਕਿਉਂ ਕੀਤਾ ਹੋਇਆ? ਅਸੀਂ ਮੰਗ ਕਰਦੇ ਕਿ ਉਹਨਾਂ ਨੂੰ ਵੀ ਇਹਦੇ ਅਦਾਰੇ ਵਿੱਚ ਲਿਆਂਦਾ ਜਾਵੇ ਤਾਂ ਜੋ ਆਮ ਜਨਤਾ ਨੂੰ ਉਹਦੀ ਸਹੂਲਤ ਮਿਲ ਸਕੇ। ਅਸੀਂ ਆਪਣੇ ਭਾਰਤ ਵਿੱਚ ਜਿਹੜਾ ਪੰਜਾਬ ਦਾ ਸਾਡਾ ਬਾਰਡਰ ਜ਼ਿਲ੍ਹਾ ਗੁਰਦਾਸਪੁਰ, ਉੱਥੇ ਉਦੋਂ ਹੀ ਵਸਨੀਕ ਹੈ ਔਰ ਸਾਨੂੰ ਇੱਥੇ ਕੋਈ ਫੈਸਿਲਿਟੀ ਨਹੀਂ ਹੈਗੀ। ਅਸੀਂ ਮੰਗ ਕਰਦੇ ਹਾਂ ਕਿ ਯੂਥ ਨੂੰ ਇੱਥੇ ਕਾਰੋਬਾਰ ਮਿਲਣ, ਇੰਡਸਟਰੀ ਜਿਹੜੀ ਗੁਰਦਾਸਪੁਰ ਜ਼ਿਲ੍ਹੇ 'ਚ ਲੱਗੇ, ਤਾਂ ਜੋ ਇੱਥੇ ਗੁਰਦਾਸਪੁਰ ਜ਼ਿਲ੍ਹੇ ਦਾ ਯੂਥ ਜਿਹੜਾ ਵਾ ਇੱਥੋਂ ਰਵੇ। ਬਾਰਡਰ ਜ਼ਿਲ੍ਹਾ ਹੋਣ ਕਰਕੇ ਸਾਡਾ ਬਾਰਡਰ ਵੀ ਕਮਜ਼ੋਰ ਹੋ ਰਹੇ ਨੇ। ਔਰ ਮੈਂ ਮੰਗ ਕਰਦਾ ਕਿ ਗੁਰਦਾਸਪੁਰ ਜਿਹੜਾ ਇੱਕ ਪਿਛੜਿਆ ਜ਼ਿਲ੍ਹਾ ਵਾ ਸਾਡਾ, ਇਹਨੂੰ ਰਾਜਧਾਨੀ ਦੇ
ਜਿੱਦਾਂ ਵਪਾਰ ਲਗਾਤਾਰ, ਵਪਾਰੀਆਂ ਦਾ ਰੋਸ਼ ਹੈ ਕਿ ਵਪਾਰ ਡਾਊਨ ਹੁੰਦਾ ਜਾ ਰਿਹਾ ਲਗਾਤਾਰ, ਇਹਨੂੰ ਪ੍ਰਫੁੱਲਤ ਕਰਨ ਲਈ ਕੁਝ ਪਲਾਨ ਹੋਣੇ ਚਾਹੀਦੇ।
ਬਿਲਕੁਲ ਪਲਾਨ ਹੋਣੇ ਚਾਹੀਦੇ, ਪਰ ਸਰਕਾਰ ਨੇ ਤਾਂ ਸਾਨੂੰ ਬਿਲਕੁਲ ਡੋਬ ਕੇ ਰੱਖਤਾ। ਵੱਖ-ਵੱਖ ਜਿਹੜੇ ਗੁਰਦਾਸਪੁਰ ਚ ਤੁਹਾਨੂੰ ਪੱਚੀ ਮਾਲ ਅਸਲੇ ਦੇਖਣ ਨੂੰ ਮਿਲ ਰਹੇ ਨੇ ਔਰ ਜਿਹੜਾ ਆਨਲਾਈਨ ਸਿਸਟਮ ਚੱਲ ਰਿਹਾ ਵਾ, ਵਪਾਰ ਤੇ ਸਾਡਾ ਤਬਾਹ ਹੋ ਗਿਆ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਮਹਿਸੂਸ ਕਰਦਾ ਕਿ ਸਾਡੇ ਵਪਾਰੀ ਭਰਾ ਜਿਹੜੇ ਆਨਲਾਈਨਾਂ ਦੇ ਜਿਹੜੇ ਮਾਲਾਂ ਦੇ ਵਿੱਚ ਏਜੰਟ ਦਾ ਕੰਮ ਕਰਦੇ ਜਾਂ ਉੱਥੇ ਨੌਕਰੀਆਂ ਲੱਭਣਗੇ।
ਸਰਕਾਰ ਤੋਂ ਕੀ ਉਮੀਦ ਰੱਖਦੇ ਹੋ?
ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਜੇ ਤੁਸੀਂ ਉਹਨਾਂ ਦੇ ਨਾਲ ਇੰਨਾ ਨਾ ਤੁਸੀਂ ਫੈਸਿਲਿਟੀਆਂ ਦੇ ਰਹੇ ਹੋ ਮਾਲਾਂ ਨੂੰ ਜਾਂ ਉਹਨਾਂ ਨੂੰ ਤੁਸੀਂ, ਤੇ ਜਿਹੜੇ ਮਿਡਲ ਕਲਾਸ ਦੁਕਾਨਦਾਰ ਆ ਉਹਨਾਂ ਨੂੰ ਸਸਤੇ ਰੇਟਾਂ ਦੇ ਉੱਤੇ ਜਾਂ ਵਿਆਜਾਂ ਤੇ ਵਿਆਜ ਦੇ ਕੇ ਉਹਨਾਂ ਨੂੰ ਲੋਨ ਦੇ ਕੇ ਉਹਨਾਂ ਦਾ ਜਿਹੜਾ ਕਾਰੋਬਾਰ ਪ੍ਰਫੁੱਲਤ ਕੀਤਾ, ਤਾਂ ਜੋ ਉਹ ਆਪਣੇ ਪਰਿਵਾਰ ਨੂੰ ਚੰਗੀ ਤਰ੍ਹਾਂ ਆਪਣੇ ਕਾਰੋਬਾਰ ਚਲਾ ਸਕਣ ਜਾਂ ਪੜ੍ਹਾ ਸਕਣ।
ਇੰਡਸਟਰੀਜ਼ ਦੀ ਕਮੀ ਹੈ ਗੁਰਦਾਸਪੁਰ ਦੇ ਵਿੱਚ।
ਬਿਲਕੁਲ, ਗੁਰਦਾਸਪੁਰ ਦੇ ਵਿੱਚ ਮੈਂ ਪਹਿਲਾਂ ਮੰਗ ਕਰ ਚੁੱਕਾ ਤਾਂ ਸਰਕਾਰ ਤੋਂ ਵੀ ਇੱਥੇ ਇੰਡਸਟਰੀ ਬਹੁਤ ਜ਼ਰੂਰੀ ਹੈ, ਤਾਂ ਜੋ ਸਾਡਾ ਯੂਥ ਹੈ ਉਹਨਾਂ ਨੂੰ ਇੰਨੀ ਇੰਨੀਆਂ ਡਿਗਰੀਆਂ ਲੈ ਕੇ ਵੀ ਜਿਹੜਾ ਫੋਰਨ ਵਿੱਚ ਜਾ ਰਿਹਾ, ਬਾਹਰ ਦੇ ਦੇਸ਼ਾਂ ਜਾਂਦੇ, ਸਾਡਾ ਪੰਜਾਬ ਜਿਹੜਾ ਕਮਜ਼ੋਰ ਹੋ ਰਿਹਾ ਆਰਥਿਕ ਪੱਖੋਂ ਔਰ ਯੂਥ ਪੱਖੋਂ ਵੀ ਕਮਜ਼ੋਰ ਹੋ ਰਿਹਾ। ਇਹ ਦੇਸ਼ ਲਈ ਬੜਾ ਘਾਤਕ ਹੋਏਗਾ।
ਨੌਜਵਾਨ ਕੀ ਸੋਚਦਾ ਹੈ? ਐਡਵੋਕੇਟ ਸਾਹਿਬ, ਨੌਜਵਾਨ ਕੀ ਸੋਚਦਾ ਬਜਟ 'ਚ ਕੀ ਹੋਣਾ ਚਾਹੀਦਾ?
ਜੈ ਹਿੰਦ, ਮੈਂ ਧੀਰਜ ਸ਼ਰਮਾ ਐਡਵੋਕੇਟ।
ਮੈਂ ਤੁਹਾਡੇ ਚੈਨਲ ਰਾਹੀਂ ਇਹੀ ਦੱਸਣਾ ਚਾਹੁੰਦਾ ਕਿ ਜਿਹੜੇ ਨੌਜਵਾਨ ਇਸ ਟਾਈਮ ਬਹੁਤ ਨਸ਼ੇ ਵੱਲ ਜਾ ਚੁੱਕੇ ਆ, ਮੈਕਸਿਮਮ ਸਰਕਾਰ ਨੂੰ ਖੇਡਾਂ ਵੱਲ ਪ੍ਰਮੋਟ ਕਰਨਾ ਚਾਹੀਦਾ ਹੈ ਕਿ ਖੇਡਾਂ ਨੈਸ਼ਨਲ, ਇੰਟਰਨੈਸ਼ਨਲ ਹੋਣ, ਖੇਡਾਂ ਵੱਲ ਧਿਆਨ ਦੇਣ ਕਿ ਜਿਸ ਕਰਕੇ ਉਹ ਨਸ਼ੇ ਤੋਂ ਦੂਰ ਰਹਿਣ। ਸੈਕਿੰਡ, ਸਿੱਖਿਆ ਪ੍ਰਣਾਲੀ ਨੂੰ ਉੱਚ ਸਤਰ ਤੇ ਉਠਾਉਣ ਦੀ ਜ਼ਰੂਰਤ ਹੈ। ਮੈਡੀਕਲ ਕਾਲਜ, ਇੰਜੀਨੀਅਰਿੰਗ ਕਾਲਜ ਜਾਂ ਦੂਸਰੇ ਕਾਲਜ ਨੂੰ ਸਮਾਰਟ ਕਾਲਜ ਬਣਾਉਣਾ ਚਾਹੀਦਾ ਕਿ ਹਰ ਗਰੀਬ ਬੰਦਾ ਵੀ ਉੱਥੇ ਰੀਚ ਕਰ ਸਕੇ, ਕਿਉਂਕਿ ਪ੍ਰਾਈਵੇਟ ਕਾਲਜ ਮਹਿੰਗੇ ਹੋਣ ਕਰਕੇ ਕਈ ਬੱਚੇ ਪੜ੍ਹ ਨਹੀਂ ਸਕਦੇ, ਕਈ ਵਾਰੀ ਪੜ੍ਹਾਈ 'ਚੋਂ ਸਮਝੌਤਾ ਕਰਨਾ ਪੈਂਦਾ ਹੈ। ਇਸ ਕਰਕੇ ਜੇ ਮੈਡੀਕਲ ਕਾਲਜ ਜਾਂ ਦੂਸਰੇ ਕਾਲਜ ਸਰਕਾਰ ਅੱਛੇ ਲੈਵਲ 'ਚ ਖੋਲ੍ਹਣਗੇ, ਮੈਕਸਿਮਮ ਖੋਲ੍ਹਣਗੇ, ਤੇ ਉਹ ਪੜ੍ਹਾਈ ਵੱਲ ਜ਼ਿਆਦਾ ਧਿਆਨ ਦੇ ਸਕਣਗੇ ਤੇ ਇੰਡੀਆ ਵਿੱਚ ਹੀ ਰਹਿ ਕੇ ਭਾਰਤ ਦੇਸ਼ ਦੀ ਸੇਵਾ ਕਰ ਸਕਦੇ ਨੇ।
ਰੋਜ਼ਗਾਰ ਦੇ ਮੌਕੇ ਵਧਣੇ ਚਾਹੀਦੇ।
ਹਾਂਜੀ, ਰੋਜ਼ਗਾਰ ਦੇ ਮੌਕੇ ਵਧਣੇ ਚਾਹੀਦੇ। ਬਾਕੀ ਜਿਹੜਾ ਲੋਨ ਰੇਟ ਬਹੁਤ ਘੱਟ ਰੇਟਾਂ 'ਚ ਹੋਣਾ ਚਾਹੀਦਾ ਕਿ ਗਰੀਬ ਬੰਦਾ ਜਾਂ ਕਿਸਾਨ ਵੀ ਲੋਨ ਘੱਟ ਰੇਟਾਂ 'ਚ ਮਿਲੇ ਕਿ ਉਹ ਜ਼ਿਆਦਾ ਵਧੀਆ ਤਰੀਕੇ ਨਾਲ ਸਰਵਾਈਵ ਕਰ ਸਕੇ।
ਆਮ ਔਰਤ ਦੀ ਕੀ ਉਮੀਦ ਹੈ ਇਸ ਬਜਟ?
ਜਿਸ ਤਰ੍ਹਾਂ ਕਿ ਕੁਝ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ, ਕਰੋਨਾ ਦੀ ਚਪੇਟ ਵਿੱਚ ਬਹੁਤ ਕੁਝ ਹੋਇਆ, ਲੋਕਾਂ ਨੇ ਬਹੁਤ ਫੇਸ ਕੀਤਾ। ਇਸ ਸਾਲ ਉਮੀਦ ਹੈ ਕਿ ਸ਼੍ਰੀਮਤੀ ਨਿਰਮਲਾ ਜੀ ਕੁਝ ਸਾਡੇ ਲਈ ਅੱਛਾ ਲੈ ਕੇ ਆਉਣਗੇ, ਜਿਹਦੇ ਵਿੱਚ ਸਾਡੇ ਬੱਚਿਆਂ ਲਈ ਵੀ ਭਵਿੱਖ ਵਿੱਚ ਅੱਛਾ ਵਾਧਾ ਹੋਏਗਾ।
ਤੇ ਬਿਲਕੁਲ ਜੀ, ਪੈਨਸ਼ਨਰ ਵੀ ਕੁਝ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਕੀ ਸੋਚਦੇ ਹੋ, ਕੀ ਉਮੀਦ ਰੱਖਦੇ ਹੋ ਬਜਟ ਤੋਂ?
ਨਮਸਕਾਰ ਜੀ, ਮੈਂ ਰਜੇਸ਼ ਸਲੋਤਰਾ, ਰਿਟਾਇਰਡ ਬੈਂਕਰ ਹਾਂ, ਪੈਨਸ਼ਨ ਲੈ ਰਿਹਾ। ਉਹਦੇ ਨਾਲ ਨਾਲ ਮੈਂ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਗੁਰਦਾਸਪੁਰ ਦਾ ਪ੍ਰਧਾਨ ਵੀ ਹਾਂ। ਉਹਦੇ ਵਿੱਚ ਵੀ ਸਾਡੇ ਕੋਲ ਮੈਕਸਿਮਮ ਜਿਹੜੇ ਸੌ ਦੇ ਕਰੀਬ ਮੈਂਬਰ ਆ ਔਰ ਸਾਰੇ ਹੀ ਸਾਡੇ ਜਿਹੜੇ ਰਿਟਾਇਰਡ ਬੰਦੇ ਆ, ਉਹਨਾਂ ਨਾਲ ਕਈ ਵਾਰੀ ਜਦੋਂ ਗੱਲਬਾਤ ਹੁੰਦੀ ਹੈ, ਉਹ ਇਹੋ ਹੀ ਗੱਲ ਹੁੰਦੀ ਹੈ ਕਿ ਆਪਾਂ ਨੂੰ ਜਿਹੜਾ ਰਿਟਾਇਰੀਆਂ ਨੂੰ ਬੈਨੀਫਿਟ ਸਰਕਾਰ ਤੋਂ ਬਹੁਤ ਘੱਟ ਮਿਲ ਰਹੇ ਆ, ਉਹਨਾਂ ਨੂੰ ਐਟ ਪਾਰ ਦੂਜਿਆਂ ਦੇ ਬਰਾਬਰ ਸਮਝਿਆ ਜਾਂਦਾ, ਕਿਉਂਕਿ ਜਦੋਂ ਇੱਕ ਬੰਦਾ ਪੈਨਸ਼ਨ ਲੈਣੀ ਸ਼ੁਰੂ ਕਰਦਾ, ਉਹਦੀ ਸੈਲਰੀ ਤੋਂ ਸਿੱਧੀ ਉਹ ਤੀਸਰਾ ਹਿੱਸਾ ਪੈਨਸ਼ਨ ਤੇ ਆ ਜਾਂਦਾ, ਉਹਦੇ ਖਰਚੇ ਤੇ ਘਟਦੇ ਨਹੀਂ, ਉਹ ਉਲਟਾ ਉਹਨੂੰ ਜਿਹੜਾ ਹੈਲਥ ਇਸ਼ੂ।
ਕੀ ਉਮੀਦ ਹੈ ਸ਼ਾਰਟ
ਬਜਟ ਤੋਂ? ਸਰ, ਇਹੋ ਹੀ ਉਮੀਦ ਰੱਖਾਂਗੇ ਕਿ ਜਿਹੜੇ ਰਿਟਾਇਰੀ ਪੈਨਸ਼ਨਰ ਹੈਗੇ ਆ, ਉਹਨਾਂ ਨੂੰ ਇਨਕਮ ਟੈਕਸ ਦੇ ਵਿੱਚ ਵੱਡੀ ਛੂਟ ਦਿੱਤੀ ਜਾਵੇ ਔਰ ਜਿੰਨੇ ਵੀ ਸੀਨੀਅਰ ਸਿਟੀਜ਼ਨ ਸੱਠ ਸਾਲ ਤੋਂ ਉੱਪਰ ਹੈ, ਸਾਰਿਆਂ ਨੂੰ ਆਯੁਸ਼ਮਾਨ ਭਾਰਤ ਹੈਲਥ ਇੰਸ਼ੋਰੈਂਸ ਦੇ ਵਿੱਚ ਕਵਰ ਕੀਤਾ ਜਾਵੇ। ਇਹੋ ਹੀ ਅਸੀਂ ਆਸ ਰੱਖਦੇ ਹਾਂ ਔਰ ਸਾਨੂੰ ਉਮੀਦ ਹੈ ਕਿ ਸਾਡੇ ਜਿਹੜੇ ਵਿੱਤ
ਜਿੱਦਾਂ ਹੈਲਥ ਤੇ ਵੀ ਅਠਾਰਾਂ ਪਰਸੈਂਟ ਜੀਐਸਟੀ ਲੱਗਦੀ ਹੈ, ਉਹਦੇ ਬਾਰੇ ਕੁਝ?
ਸਰ, ਉਹਦੇ ਬਾਰੇ ਜਿਹੜਾ ਵਾ ਕਿ ਹੈਲਥ ਇੰਸ਼ੋਰੈਂਸ ਦੇ ਉੱਪਰ ਵੀ ਅਠਾਰਾਂ ਪਰਸੈਂਟ ਜੀਐਸਟੀ ਜਿਹੜੀ ਬਹੁਤ ਜ਼ਿਆਦਾ ਹੈਗੀ ਹੈ, ਉਹਨੂੰ ਅਸੀਂ ਤੇ ਇਹ ਚਾਹਾਂਗੇ ਕਿ ਸੌ ਪਰਸੈਂਟ ਉਹਦੀ ਜੀਐਸਟੀ ਜਿਹੜੀ ਵੇਵਰ ਕੀਤੀ ਜਾਵੇ, ਜ਼ੀਰੋ ਹੋਣੀ ਚਾਹੀਦੀ ਹੈ। ਇਹ
ਹੋਰ ਕੀ ਸੋਚਦੇ ਹੋ, ਬਜਟ ਤੋਂ ਕੀ ਉਮੀਦ ਰੱਖ?
ਅਸੀਂ ਸੋਚਦੇ ਵੀ ਰੇਲਵੇ 'ਚ ਪਹਿਲਾਂ ਵਾਲੀ ਫੈਸਿਲਿਟੀ ਹੈ ਜੋ ਬਜ਼ੁਰਗਾਂ ਨੂੰ ਦਿੱਤੀ ਜਾਂਦੀ ਸੀ, ਹਾਂ, ਚਾਲੀ ਪਰਸੈਂਟ ਤੇ ਲੇਡੀਜ਼ ਨੂੰ ਪੰਜਾਹ ਪਰਸੈਂਟ, ਉਹ ਹੋਣੀ ਚਾਹੀਦੀ ਜ਼ਰੂਰ।
ਮਿਡਲ ਕਲਾਸ ਤੇ ਲੋਅਰ ਕਲਾਸ ਲਈ ਕੁਝ?
ਮਿਡਲ ਕਲਾਸ ਲੋਕਾਂ ਦੀ ਫੇਵਰ ਦੇ ਵਿੱਚ ਬਜਟ ਹੋਣਾ ਚਾਹੀਦਾ। ਰੁਜ਼ਗਾਰ ਦੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਮੌਕੇ ਦਿੱਤੇ ਜਾਣੇ ਚਾਹੀਦੇ ਨੇ, ਸਾਰੇ ਮਹਿੰਗਾਈ ਘੱਟ ਕੀਤੀ ਜਾਣੀ ਚਾਹੀਦੀ ਹੈ। ਇਹੋ ਹੀ।
ਤੇ ਬਿਲਕੁਲ ਜੀ, ਵੱਖ-ਵੱਖ ਫੀਲਡ ਦੇ ਲੋਕਾਂ ਨੇ ਦੱਸਿਆ ਕਿ ਬਜਟ ਤੋਂ ਕੀ ਉਮੀਦ ਰੱਖਦੇ ਨੇ ਤੇ ਵਿੱਤ ਮੰਤਰੀ ਜਿਨ੍ਹਾਂ ਨੂੰ ਲੰਬਾ ਐਕਸਪੀਰੀਅੰਸ ਹੋ ਗਿਆ ਹੈ, ਲੱਗਦਾ ਹੈ ਕਿ ਇਸ ਵਾਰ ਕੁਝ ਵੱਖਰਾ ਦੇ ਕੇ ਜਾਣਗੇ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India news punjab.